ਮਾਰ ਕੇ ਲੈ ਲਿਓ।
ਫੋਟੋ।
ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਮਾਜ ਵਿਰੋਧੀ ਤੇ ਕ੍ਰਿਮੀਨਲ ਅਨਸਰ ਨੇ, ਉਹਨਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹੀ ਹੈ। ਬੀਤੇ ਦਿਨੀਂ ਸੁਚੱਜੇ ਤਰੀਕੇ ਨਾਲ ਇਲੈਕਸ਼ਨ ਮੁਕੰਮਲ ਕਰਾਉਣ ਤੋਂ ਉਪਰੰਤ S P city Sarfaraz Alam, S P D Yogesh Kumar, D S P D Avtar Singh ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮਾਂ ਇੱਕ ਮੋਡਿਊਲ ਦੇ ਪਿੱਛੇ ਲੱਗੀਆਂ ਹੋਈਆਂ ਸੀ। ਇਹ ਬੜਾ ਇੱਕ ਟੈਕਨੀਕਲ ਤੇ ਹਾਈਫਾਈ ਚੋਰੀ ਦਾ ਮੋਡਿਊਲ ਆ ਜੀ, ਜਿਹੜੇ ਸਾਰੇ ਥਾਵਾਂ ਤੇ ਮੋਬਾਈਲ ਟਾਵਰ ਲੱਗੇ ਹੁੰਦੇ ਆ ਅੱਡ ਅੱਡ ਕੰਪਨੀਆਂ ਦੇ, ਏਅਰਟੈਲ ਦੇ, ਜੀਓ ਦੇ, ਵੋਡਾਫੋਨ ਦੇ, ਜਿਹਦੇ ਰਾਹੀਂ ਇੰਟਰਨੈਟ ਕਨੈਕਟੀਵਿਟੀ ਪੂਰੇ ਪੰਜਾਬ 'ਚ ਇਨਸ਼ੋਰ ਕੀਤੀ ਜਾਂਦੀ ਹੈ। ਉਸ ਮੋਬਾਈਲ ਟਾਵਰ ਦੀ ਅੱਸੀ ਤੋਂ ਸੌ ਮੀਟਰ ਦੀ ਹਾਈਟ ਹੁੰਦੀ ਹੈ, ਕਾਫੀ ਉੱਚਾ ਟਾਵਰ ਹੁੰਦਾ ਹੈ। ਉਹਦੇ ਤੇ ਕਈ ਪ੍ਰਕਾਰ ਦੇ ਤਕਨੀਕੀ ਉਪਕਰਨ ਜਿਹੜੇ ਆ ਉਹ ਲੱਗੇ ਹੁੰਦੇ ਆ। ਇਸ ਟੀਮ ਨੇ ਮਿਹਨਤ ਕਰਕੇ ਅੱਠ ਦੋਸ਼ੀ ਅਰੈਸਟ ਕੀਤੇ ਆ, ਜਿਨ੍ਹਾਂ ਚੋਂ ਮੇਨ ਮਾਸਟਰਮਾਈਂਡ ਨੇ ਸੁਭਾਸ਼ ਕੁਮਾਰ ਤੇ ਨਵਾਜ਼ਿਸ਼ ਖਾਨ। ਇਹ ਅੱਠ ਦੋਸ਼ੀਆਂ ਨੇ ਮੋਬਾਈਲ ਟਾਵਰ ਜਿਹੜੇ ਟੈਲੀਕਾਮ ਕੰਪਨੀਆਂ ਦੇ ਲੱਗੇ ਹੁੰਦੇ ਆ, ਉਹਦੇ 'ਚ ਦੋ ਬੜੇ ਮਹਿੰਗੇ ਤੇ ਕੋਸਟਲੀ ਇਕਵਿਪਮੈਂਟ ਹੁੰਦੇ ਆ। ਉਹਨਾਂ 'ਚੋਂ ਇੱਕ ਇਕਵਿਪਮੈਂਟ ਹੁੰਦਾ B T S, base transceiver system, ਇੱਕ ਇਕਵਿਪਮੈਂਟ ਹੁੰਦਾ ਆ ਆਰ ਆਰ ਯੂ। ਇਹ ਦੋਨੇ ਇਕਵਿਪਮੈਂਟ ਦੀ ਮਾਰਕੀਟ ਕਾਸਟ ਲੱਖਾਂ 'ਚ ਹੈਗੀ ਹੈ, ਕਿਉਂਕਿ ਇਹ ਬੜੇ ਹਾਈ ਫਾਈ ਤੇ ਟੈਕਨੀਕਲ ਜਿਹੜੇ ਉਪਕਰਨ ਹੁੰਦੇ ਆ। ਇਹ ਬੜੀ ਸਫਾਈ ਨਾਲ ਸੇਫਟੀ ਕਿੱਟਾਂ ਨੂੰ ਪਾ ਕੇ ਤੇ ਬੜੀ ਮਹਾਰਤ ਇਹਨਾਂ ਨੇ ਟਾਵਰਾਂ ਤੇ ਚੜ੍ਹਨ ਤੇ ਹਾਸਲ ਕੀਤੀ ਹੋਈ ਸੀ, ਤੇ ਇੱਕ ਟਾਵਰ ਤੋਂ ਇਹ ਦੋ ਤੋਂ ਤਿੰਨ ਇਕਵਿਪਮੈਂਟ ਕੱਢਣ 'ਚ ਸਿਰਫ ਪੰਜ ਮਿੰਟ ਦਾ ਸਮਾਂ ਲਾਉਂਦੇ ਸੀ। ਤੇ ਤੁਸੀਂ ਇਹ ਲਾ ਲਓ ਕਿ ਫਟਾਫਟ ਟਾਵਰ ਤੇ ਚੜ੍ਹੇ, ਇਹ ਦੋਨੇ ਇਕਵਿਪਮੈਂਟ ਉੱਥੋਂ ਆਪਣੇ ਔਜ਼ਾਰਾਂ ਨਾਲ ਉੱਥੋਂ ਰਿਮੂਵ ਕੀਤੇ ਤੇ ਚੋਰੀ ਕਰਕੇ ਉੱਥੋਂ ਗਾਇਬ ਹੋ ਗਏ। ਇਸ ਗਰੁੱਪ ਨੇ ਪੂਰੇ ਇੰਡੀਆ 'ਚ ਕੋਈ ਅੱਠ ਤੋਂ ਦਸ ਹਜ਼ਾਰ ਵਾਰਦਾਤਾਂ ਨੂੰ ਚੋਰੀ ਦੀਆਂ ਅੰਜਾਮ ਦਿੱਤਾ ਹੈ, ਤੇ ਇਕੱਲੇ ਜੇ ਆਪਾਂ ਪੰਜਾਬ 'ਚ ਵੇਖੀਏ ਤੇ ਸੌ ਪਲੱਸ ਵਾਰਦਾਤਾਂ ਇਹਨਾਂ ਨੇ ਮੋਬਾਈਲ ਟਾਵਰਾਂ ਤੋਂ ਇਹ ਦੋਨੇ ਇਕਵਿਪਮੈਂਟ ਚੋਰੀ ਕੀਤੇ।
ਇਸ ਇਕਵਿਪਮੈਂਟ ਨੂੰ ਚੋਰੀ ਕਰਕੇ ਜਦੋਂ ਟਾਵਰ ਨੂੰ ਨੁਕਸਾਨ ਹੋ ਗਿਆ ਤੇ ਇੱਕ ਤੇ ਇੰਟਰਨੈਟ ਕਨੈਕਟੀਵਿਟੀ, ਜਿਹੜਾ ਆਪਾਂ ਬਾਰ-ਬਾਰ ਕਹਿੰਦੇ ਆ ਨਾ ਕਾਲ ਡ੍ਰੌਪ ਹੋ ਗਈ, ਕਾਲ ਨਹੀਂ ਲੱਗ ਰਹੀ, ਇੱਕ ਤੇ ਇੰਟਰਨੈਟ ਕਨੈਕਟੀਵਿਟੀ ਦਾ ਨੁਕਸਾਨ ਹੁੰਦਾ, ਦੂਜਾ ਟੈਲੀਕਾਮ ਕੰਪਨੀ ਦਾ ਵਿੱਤੀ ਨੁਕਸਾਨ ਹੁੰਦਾ ਆ, ਤੀਜਾ ਇੰਟਰਨੈਟ ਇੱਕ ਐਸੈਂਸ਼ੀਅਲ ਸਰਵਿਸ ਹੈਗੀ ਆ, ਉਹਦਾ ਵੀ ਨੁਕਸਾਨ ਹੁੰਦਾ। ਉਸ ਤੋਂ ਇਲਾਵਾ ਜੇ ਪੰਜਾਬ ਦਾ ਜਿਹੜਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਆ, ਉੱਥੇ ਜੇਕਰ ਇਹ ਇਕਵਿਪਮੈਂਟ ਚੋਰੀ ਕਰ ਲੈਣ ਤੇ ਉਹ ਦੂਜੇ ਮੁਲਕ ਦੀ ਏਜੰਸੀਆਂ ਜਿਹੜੀਆਂ ਨੇ, ਉਹ ਇਸ ਟਾਵਰ
ਦੀ ਗੱਲ ਕਰੀਏ, ਕੋਈ ਆਪਣੀ ਟੈਕਨੀਕਲ ਕੰਮ ਕਿ ਪਹਿਲਾਂ ਇਸ ਚੀਜ਼ ਦਾ ਕੰਮ ਕਰਦੇ ਨੇ ਆਲਰੇਡੀ ਟਾਵਰਾਂ ਵਗੈਰਾ?
ਇਹ ਦੇਖੋ ਜੀ, ਇਹਦੇ 'ਚ ਦੋ ਤਿੰਨ ਜਿਹੜੇ ਦੋਸ਼ੀ ਹੈਗੇ ਉਹ ਤੇ ਬਿਲਕੁਲ ਟੈਕਨੀਕਲੀ ਸਾਊਂਡ ਨੇ। ਉਹਨਾਂ ਨੂੰ ਕੱਲਾ ਕੱਲਾ ਪਤਾ ਆ ਕਿਵੇਂ ਸੇਫਟੀ ਕਿੱਟ ਪਾਣੀ ਆ, ਕਿਵੇਂ ਟਾਵਰ ਤੇ ਚੜ੍ਹਨਾ ਆ, ਕਿਹੜੇ ਔਜ਼ਾਰ ਰਾਹੀਂ ਕਿਹੜੀ ਚੀਜ਼ ਨੂੰ ਖੋਲ੍ਹ ਕੇ ਪੰਜ ਮਿੰਟ 'ਚ ਇੱਕ ਟਾਵਰ ਨੂੰ ਇਹ ਅੰਜਾਮ ਦੇ ਦਿੰਦੇ ਸੀ। ਤੇ ਜਿਵੇਂ ਮੈਂ ਕਹਿ ਰਿਹਾ ਕਿ ਹਜ਼ਾਰਾਂ ਦੀ ਗਿਣਤੀ 'ਚ ਪੂਰੇ ਇੰਡੀਆ 'ਚ ਚੋਰੀ ਕੀਤੀਆਂ ਨੇ ਇਹਨਾਂ ਨੇ। ਤੇ ਜਿਹੜੀ ਏਅਰਟੈਲ ਕੰਪਨੀ ਆ, ਉਹਨੇ ਪਟਿਆਲਾ ਪੁਲਿਸ ਨੂੰ ਬੜਾ ਐਪਰੀਸ਼ੀਏਟ ਵੀ ਕੀਤਾ ਆ ਕਿ ਜਿਹੜਾ ਇਹਨੇ ਲਗਾਤਾਰ ਟਾਵਰਾਂ ਦਾ ਨੁਕਸਾਨ ਹੋ ਰਿਹਾ ਸੀ, ਉਹਨੂੰ ਵੀ ਇਸ ਕਰਕੇ ਰੋਕਿਆ ਜਾ ਸਕਦਾ।
ਐਸਐਸਪੀ ਸਾਹਿਬ, ਕਿਹੜੇ ਜਿਹੜੇ ਹੋਰ ਅਹ, ਜਿਹੜੇ ਹੈਗੇ ਆ ਕਿ ਕਿਹੜੀ ਚੋਰੀ ਕੀਤੀ, ਥੋੜਾ ਦੱਸ ਦਿਓ ਪੰਜਾਬ
ਦੇਖੋ, ਇਹਨਾਂ ਨੇ ਪਟਿਆਲਾ, ਬਠਿੰਡਾ, ਫਰੀਦਕੋਟ, ਮਾਨਸਾ, ਖੰਨਾ, ਸਾਰੇ ਪੰਜਾਬ 'ਚ ਤਕਰੀਬਨ ਸੱਠ ਸੱਠ ਵਾਰਦਾਤਾਂ ਤੇ ਮੰਨ ਗਏ। ਹੁਣ ਇਹਨਾਂ ਦਾ ਹੋਰ ਅੱਗੇ ਇਹਨਾਂ ਨੂੰ ਪੇਸ਼ ਕਰਕੇ ਤੇ ਰਿਮਾਂਡ ਲੈ ਕੇ ਸਖਤਾਈ ਨਾਲ ਪੁੱਛਗਿੱਛ ਕਰਕੇ ਇਸ ਗੈਂਗ ਦੇ ਬਾਕੀ ਦੋਸ਼ੀ ਵੀ ਅਰੈਸਟ ਕੀਤੇ ਜਾਣਗੇ ਤੇ ਹੋਰ ਵੀ ਰਿਕਵਰੀ ਨੂੰ ਜਿਹੜਾ ਅੰਜਾਮ ਦਿੱਤਾ ਜਾਊ।
ਸਰ, ਇਹ ਗਲਫ ਕੰਟਰੀਆਂ 'ਚ ਕਿੱਦਾਂ ਭੇਜਦੇ ਸੀ ਸਮਾਨ?
ਦੇਖੋ ਜੀ, ਉਹ ਵੀ ਤਫਤੀਸ਼ ਦਾ ਵਿਸ਼ਾ ਆ ਕਿ ਕਿਸੇ ਪੋਰਟ ਰਾਹੀਂ, ਜਿਵੇਂ ਕੋਈ ਪੋਰਟਸ ਹੁੰਦੇ ਆ, ਉੱਥੇ ਕੰਟੇਨਰ ਜਿਹੜੇ ਜਹਾਜ਼ ਹੁੰਦੇ ਆ, ਉਹਦੇ ਰਾਹੀਂ ਭੇਜਦੇ ਸੀ ਜਾਂ ਉਹਨੂੰ ਛੋਟੇ ਹਿੱਸਿਆਂ 'ਚ ਵੰਡ ਕੇ ਕਿਸੇ ਕੋਰੀਅਰ ਕੰਪਨੀ ਰਾਹੀਂ ਭੇਜਦੇ ਸੀ। ਉਹ ਸਾਰਾ ਤਫਤੀਸ਼ ਦਾ ਵਿਸ਼ਾ ਆ, ਪਰ ਉਹ ਅਸੀਂ ਬੜੀ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਟ੍ਰੇਨਿੰਗ ਸੁਭਾਸ਼ ਕੁਮਾਰ ਨਾਲ ਦਿੰਦਾ ਸੀ।
ਮਾਸਟਰਮਾਈਂਡ ਸੁਭਾਸ਼ ਕੁਮਾਰ ਹੀ ਹੈ।
ਸਰ, ਇਸ ਤੋਂ ਪਹਿਲਾਂ ਮੋਬਾਈਲ ਜਿਹੜੀ ਉਪਕਰਨ ਦੀ ਵੀ ਗੱਲ ਕੀਤੀ ਜਾ ਰਹੀ, ਉਹ ਵੀ ਚੋਰੀ ਕੀਤੇ ਸੀ, ਕਿ ਉਹਨਾਂ ਬਾਰੇ ਵੀ ਕੋਈ ਜਾਣਕਾਰੀ ਸਾਹਮਣੇ ਆਈ?
ਜਿਹੜੀ ਹੁਣ ਤੱਕ
ਇੰਡੀਆ ਦੇ ਇੰਟਰਨੈਟ ਕਨੈਕਸ਼ਨ ਦੇ ਰਾਹੀਂ ਕੋਈ ਵੀ ਹੈਕਿੰਗ ਦੀ ਸਕੀਮ ਨੂੰ ਅੰਜਾਮ ਦੇ ਸਕਦੇ। ਇਹਨਾਂ ਤੋਂ ਸਾਨੂੰ ਵੱਡੀ ਮਾਤਰਾ 'ਚ, ਇਹਨਾਂ ਨੇ ਜਿਵੇਂ ਦੱਸਿਆ ਕਿ ਛਪੰਜਾ ਛਪੰਜਾ ਤੇ ਆਰ ਆਰ you unit ਨੇ, ਦੋ ਬੀ ਟੀ ਐਸ ਯੂਨਿਟ ਨੇ, ਇਕਵੰਜਾ ਬੀ ਟੀ ਐਸ ਕਾਰਡ ਨੇ। ਤੇ ਜੇ ਸਾਰੇ ਇਕਵਿਪਮੈਂਟ ਦੀ ਆਪਾਂ ਕੁੱਲ ਕੀਮਤ ਵੇਖੀਏ ਤੇ ਡੇਢ ਤੋਂ ਦੋ ਕਰੋੜ ਰੁਪਈਏ ਦੀ ਇਹ ਰਿਕਵਰੀ ਹੈਗੀ ਹੈ। ਇਹਦੇ ਨਾਲ ਸਾਡੀ ਸੱਠ ਪਲੱਸ, ਸੱਠ ਤੋਂ ਜ਼ਿਆਦਾ ਵਾਰਦਾਤਾਂ ਟਰੇਸ ਹੋਈਆਂ ਨੇ। ਹੁਣ ਤੱਕ ਅੱਠ ਮੈਂਬਰ ਅਸੀਂ ਅਰੈਸਟ ਕੀਤੇ ਆ। ਇਹਨਾਂ ਮੈਂਬਰਾਂ ਚੋਂ ਪਟਿਆਲੇ ਦੇ, ਰਾਜਪੁਰੇ ਦੇ, ਦਿੱਲੀ ਦੇ, ਬਿਹਾਰ ਦੇ ਇਹ ਅੱਠ ਆਰੋਪੀ ਨੇ। ਮੇਨ ਆਰੋਪੀ ਜਿਹੜਾ ਸੁਭਾਸ਼ ਕੁਮਾਰ ਆ, ਉਹਨੇ ਸੋਲਾਂ ਸਾਲ ਮੋਬਾਈਲ ਰਿਪੇਅਰ ਕੰਪਨੀ 'ਚ ਕੰਮ ਕੀਤਾ, ਮਤਲਬ ਉਹਨੂੰ ਤਜਰਬਾ ਹੈਗਾ ਆ ਕਿ ਕਿਵੇਂ ਟੈਕਨੀਕਲ ਚੋਰੀਆਂ ਨੂੰ ਅੰਜਾਮ ਦੇਣਾ ਹੈ।
ਤੇ ਮੈਂ ਮੰਨਦਾ ਹਾਂ ਕਿ ਪਟਿਆਲਾ ਪੁਲਿਸ ਨੇ ਬੜੀ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ, ਵੱਡੀ ਮਾਤਰਾ 'ਚ ਰਿਕਵਰੀ ਕਰਦੇ ਹੋਏ ਇਸ ਪੂਰੇ ਮੋਡਿਊਲ ਨੂੰ ਬਸਟ ਕੀਤਾ। ਅਸੀਂ ਅੱਗੇ ਵੀ ਇਹਦੇ 'ਚ ਫਾਰਵਰਡ ਅਤੇ ਬੈਕਵਰਡ ਲਿੰਕੇਜ ਇਨਸ਼ੋਰ ਕਰਾਂਗੇ, ਕਿਉਂਕਿ ਸਾਨੂੰ ਇਨਫੋਰਮੇਸ਼ਨ ਜਿਹੜੀ ਆਈ ਹੈ ਕਿ ਜਦੋਂ ਇਹ ਯੂਨਿਟ ਚੋਰੀ ਕਰ ਲੈਂਦੇ ਤੇ ਉਸ ਯੂਨਿਟ ਨੂੰ ਰੀਫਰਬਿਸ਼ ਕਰਕੇ ਇਹ ਗਲਫ ਕੰਟਰੀਆਂ 'ਚ, ਜਿਹੜੀ ਗਲਫ ਕੰਟਰੀਆਂ ਹੈਗੀਆਂ ਦੁਬਈ, ਓਮਾਨ, ਯੂ ਏ ਈ ਜਾਂ ਜਿਹੜੀ ਸਾਊਥ ਈਸਟ ਏਸ਼ੀਆ ਦੀ ਕੰਟਰੀਆਂ ਹੈਗੀਆਂ ਜਿਵੇਂ ਫਿਲੀਪੀਨਸ ਵਗੈਰਾ, ਉੱਥੇ ਵੀ ਇਹ ਵੱਡੀ ਮਾਤਰਾ 'ਚ ਚੋਰੀ ਕਰਕੇ ਇਸ ਇਕਵਿਪਮੈਂਟ ਨੂੰ ਉੱਥੇ ਭੇਜਦੇ ਸੀ। ਉੱਥੇ ਇਹਨੂੰ ਦੁਬਾਰੇ ਨਵੇਂ ਸਿਰੇ ਤੋਂ ਇਕਵਿਪਮੈਂਟ ਨੂੰ ਰੈਨੋਵੇਟ ਕਰਕੇ ਦੁਬਾਰੇ ਟੈਲੀਕਾਮ ਕੰਪਨੀਆਂ ਨੂੰ ਵੇਚਿਆ ਜਾਂਦਾ ਸੀ। ਤੇ ਇਸ ਬਾਰੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ।